ਕਿਵੇਂ ਆ ਬਾਈ ਕਾਸ਼?
ਠੀਕ ਆ ਤੀਰੇ।
ਮੈਂ ਤਾਂ ਯਾਰ ਤੇਰੇ ਕੋਲੇ ਨਾ ਬਾਈ ਬਾਹਲੀ ਵੱਡੀ ਉਮੀਦ ਲੈ ਕੇ ਆਇਆ।
ਕੀ ਹੋ ਗਿਆ?
ਸਾਡੇ ਤੇ ਤਾਂ ਯਾਰ ਬਾਈ ਜਾਣੀ ਨਾ ਦੁੱਖਾਂ ਦਾ ਕਹਿਰ ਹੀ ਡਿੱਗ ਪਿਆ।
ਗੱਲ ਕੀ ਹੋ ਗਈ?
ਜਾਨ ਕੜਿੱਕੀ 'ਚ ਹੀ ਆ ਗਈ ਬਾਈ। ਜਿਹੜਾ ਮੇਰਾ ਸਹੁਰਾ ਨਹੀਂ, ਉਹਨੂੰ ਰਾਤ ਬਈ ਅਟੈਕ ਦਾ ਦੌਰਾ ਪੈ ਗਿਆ।
ਹੂੰ। ਉਹ ਬਹੁਤ ਮਾੜਾ ਹੋਇਆ ਯਾਰ।
ਤੇ ਡਾਕਟਰਾਂ ਦੇ ਵੀ ਇਹਦੇ ਤਾਂ ਸਟੰਟ ਪਊਗਾ, ਨਹੀਂ ਇਹਦੀ ਜਾਨ ਨੂੰ ਖਤਰਾ ਹੈ।
ਅੱਛਾ।
ਤੇ ਹੁਣ ਤੈਨੂੰ ਪਤਾ ਰਿਸ਼ਤੇਦਾਰੀ ਹੈ ਇਹ ਪੂਰੀ ਖਾਸ ਹੁੰਦੀ ਹੈ।
ਹੂੰ।
ਉਧਰੋਂ ਮੇਰੇ ਘਰਾਂ ਵਾਲੀ ਮੈਨੂੰ ਘਰੇ ਨਹੀਂ ਰਹਿਣ ਦਿੰਦੀ, ਆਂਦੀ ਕਰ ਪੈਸੇ ਦਾ ਹੱਲ, ਨਹੀਂ ਬਾਪੂ ਤਾਂ ਗਿਆ।
ਅੱਛਾ।
ਹੁਣ ਮੈਂ ਤਾਂ ਬਈ ਫਸ ਗਿਆ, ਤੇ ਜੇ ਬਈ ਮੈਂ ਕੋਈ ਨਹੀਂ ਹੱਲ ਕਰਦਾ, ਮੇਰੇ ਘਰਾਂ ਵਾਲੀ ਰੁੱਸ ਕੇ ਭਾਜੂ, ਮੇਰਾ ਬਈ ਘਰ ਟੁੱਟਦਾ ਯਾਰ। ਤੇ ਵੀਰ ਬੰਦਾ ਪੈਸਿਆਂ ਦਾ ਹੱਲ ਕਰ ਥੋੜ੍ਹਾ ਜਿਹਾ।
ਮੇਰੇ ਕੋਲ ਤੇਰੇ ਪੈਸੇ ਕਿੱਥੇ ਯਾਰ? ਤੈਨੂੰ ਪਤਾ ਸਾਰਿਆਂ ਦਾ ਸਰਕਲ ਓਨਾ ਕੀ ਹੁੰਦਾ। ਮੈਂ ਤਾਂ ਮਸ਼ੀਨਾਂ ਖੋਲੀ ਬੈਠਾ ਹੋਵੇ, ਸਪੇਅਰ ਪਾਰਟ ਤੇ ਪੈਸੇ ਲੱਗੀ ਜਾਂਦੇ ਆ ਯਾਰ। ਮੇਰੇ ਕੋਲ ਤਾਂ ਹੈ ਨਹੀਂ ਯਾਰ।
ਨਹੀਂ ਯਾਰ ਬਾਈ, ਮੋੜੀ ਨਾ, ਜਾਂ ਤਾਂ ਮੈਨੂੰ ਜਿਉਂਦਿਆਂ 'ਚ ਰੱਖ ਲਾ ਜਾਂ ਮੈਨੂੰ ਮੋੜ ਕੇ ਮਾਰ ਦੇ ਬਈ ਯਾਰ।
ਕਿੰਨੇ ਕੁ ਚਾਹੀਦੇ ਆ?
ਬਾਈ ਰੁਪਈਆ ਪੰਜਾਹ ਹਜ਼ਾਰ ਚਾਹੀਦਾ।
ਇੰਨੇ ਤਾਂ ਹੈ ਨਹੀਂ ਤੇਰੇ ਯਾਰ, ਮੇਰੇ ਕੋਲ ਤਾਂ ਮਸਾਂ ਵੀਹ ਹਜ਼ਾਰ ਰੁਪਇਆ ਹੋਊਗਾ।
ਵੀਹ ਹਜ਼ਾਰ ਤਾਂ ਯਾਰ ਥੋੜਾ ਹੈ ਬਾਈ, ਨੱਪ ਘੁੱਟ ਕੇ ਚਾਲੀ ਦਾ ਤਾਂ ਕਰ ਦੇ।
ਉਹ ਕਿੱਥੋਂ ਦੇ ਮੈਂ ਤੇਰੇ ਚਾਲੀ ਹੈ ਨਹੀਂ ਯਾਰ।
ਚੱਲ ਵੀਹ ਤਾਂ ਦੇ ਫਿਰ ਯਾਰ, ਮੈਂ ਹੋਰ ਹੱਲ ਕਰ ਲੂੰ ਬਾਕੀ ਪੈਸੇ ਦਾ।
ਉਹ ਘਰੇ ਤਾਂ ਕਿਹਦੇ ਕੋਲ ਪਏ ਹੁੰਦੇ, ਤੈਨੂੰ ਪਤਾ ਤਾਂ ਹੈਗਾ ਯਾਰ। ਤੂੰ ਕੱਲ ਨੂੰ ਆ ਜੀ, ਕੱਲ ਨੂੰ ਲਿਆ ਦੂੰਗਾ ਮੈਂ ਤੈਨੂੰ ਬੈਂਕ ਚੋਂ।
ਯਾਰ ਕੱਲ ਨੂੰ ਬਾਈ ਮੈਂ ਕੀ ਕਰੂੰਗਾ ਜੇ ਅੱਜ ਕੱਲ ਨੂੰ ਮੇਰਾ ਸਹੁਰਾ ਹੀ ਨਾ ਰਿਹਾ?
ਐਂ ਕਰ ਯਾਰ, ਫਿਰ ਤੈਨੂੰ ਚੈੱਕ ਲਿਆ ਦਿੰਦਾ ਮੈਂ, ਕੈਸ਼ ਤਾਂ ਹੈ ਨਹੀਂਗੇ ਮੇਰੇ ਕੋਲ।
ਐਂ ਕਰ ਲਾ।
ਆ ਲੈ ਧੀਰੇ ਯਾਰ, ਲੈ ਤਾਂ ਜਾ, ਪਰ ਕਿਤੇ ਉਹੀ ਗੱਲ ਨਾ ਹੋ ਜੇ ਯਾਰ, ਅੱਜ ਕੱਲ ਤੈਨੂੰ ਪਤਾ ਭਰੋਸਾ ਹੈ ਨਹੀਂ ਕਿਸੇ ਤੇ।
ਉਹ ਨਹੀਂ ਨਹੀਂ ਬਾਈ ਯਾਰ, ਮੇਰੀ ਨਾ ਮੈਂ ਵੇਚੀ ਵੀ ਆ ਡੇਢ ਲੱਖ ਰੁਪਏ ਦੀ, ਉਹਦਾ ਕਰਾਰ ਆ ਪੰਦਰਾਂ ਦਿਨਾਂ ਦਾ। ਹੁਣ ਉਹ ਤੋਂ ਕਰਾਰ ਤੋਂ ਪਹਿਲਾਂ ਪੈਸੇ ਮੈਂ ਕਿਵੇਂ ਮੰਗ ਲਾਂ ਬਾਈ ਯਾਰ? ਬਾਕੀ ਜੇ ਤੈਨੂੰ ਨਹੀਂ ਯਕੀਨ, ਮੈਂ ਉਹਦੇ ਮੁੰਡੇ ਦੀ ਸਹੁੰ ਪਾ ਦੇਣਾ।
ਉਹ ਨਹੀਂ ਨਹੀਂ, ਸਹੁੰ ਦੀ ਤਾਂ ਕੋਈ ਲੋੜ ਨਹੀਂ ਯਾਰ, ਚੱਲ ਲੈ ਜਾ ਠੀਕ।
ਮਿਹਰਬਾਨੀ ਬਈ।
ਉਹ ਕੀ ਹਿਸਾਬ ਕਿਤਾਬ ਆ ਯਾਰ ਧੀਰੇ ਪੈਸਿਆਂ ਦਾ? ਹਜੇ ਆਈ ਨਹੀਂ ਤੇਰੇ ਮੱਝ ਦੇ ਪੈਸੇ, ਪੰਦਰਾਂ ਦਿਨ ਕਹਿੰਦਾ ਯਾਰ ਤੂੰ, ਵੀਹ ਦਿਨ ਹੋ ਗਏ ਆ।
ਬਾਈ ਮੱਝ ਦੇ ਪੈਸੇ ਦਾ ਕਰਾਰ ਵਾਲੇ ਦਿਨ ਹੀ ਆ ਗਏ ਸੀ।
ਅੱਛਾ।
ਤੇ ਤੇਰਾ ਅੱਡ ਵੀਹ ਹਜ਼ਾਰ ਬਈ ਮੈਂ ਕੱਢ ਕੇ ਵੀ ਰੱਖਤਾ ਸੀ ਵੀ ਦੂਜੇ ਦਿਨ ਚੱਲ ਮੈਂ ਉਹਨੂੰ ਦੇ ਕੇ ਆਉਣਾ ਤੇਰੇ ਪੈਸੇ।
ਹੂੰ।
ਗੱਲ ਬਈ ਇਹ ਬਣੀ, ਉਸੇ ਹੱਥ ਨਹੀਂ ਮੇਰੇ ਵਾਪੇ ਦੀ ਭੂਆ ਮਰ ਗਈ।
ਯਾਰ ਇੰਨੇ ਪੈਸੇ ਫਿਰ ਕਾਹ ਤੇ ਲੱਗ ਗਏ?
ਬਾਈ ਤੈਨੂੰ ਪਤਾ ਹੋਣਾ ਦੁਨੀਆਦਾਰੀ ਦਾ ਨਵਾਂ ਸਿਆਪਾ ਹੈ। ਨਾਲੇ ਤਾਂ ਦੇ ਵੀ ਲੀੜੇ ਕੱਪੜੇ ਲੈ ਕੇ ਦਿਓ, ਨਾਲੇ ਸਿਉਣਾ ਲੈ ਕੇ ਦਿਓ। ਕਿਸੇ ਨੇ ਹੋਰ ਗੱਲ ਕੱਢ ਮਾਰੀ, ਆਂਦੇ ਫੁੱਫੜ ਨੂੰ ਛਾਪ ਪਾਓ ਇੱਕ।
ਅੱਛਾ।
ਭੂਆ ਕਾਹਦੀ ਮਰ ਗਈ, ਮੇਰੀ ਤਾਂ ਮੱਝ ਹੀ ਲੈ ਗਈ ਵੀ ਸਾਰੀ ਮੱਝ ਉਹਦੇ ਤੇ ਹੀ ਲੱਗ ਗਈ।
ਚੱਲ ਕਰਦੀ ਯਾਰ ਛੇਤੀ ਫਿਰ।
ਖੜ ਜਾ ਪੰਜ ਸੱਤ ਦਿਨ ਵੀ ਪੱਕਾ ਹੀ ਹੱਲ ਕਰ ਦੂੰ।
ਠੀਕ ਆ।
ਨਹੀਂ ਬੋਤਲ।
ਉਹ ਗੱਲ ਸੁਣ ਓਏ।
ਓਏ ਆਪਾਂ ਗਾਂਹ ਜਾ ਗੱਲ ਕਰਦੇ ਆਂ, ਗਾਂਹ ਜਾ ਮਾੜਾ ਉੱਥੇ ਆ ਜਾ ਉਰੇ ਤਾਂ।
ਉਹ ਮਹੀਨਾ ਹੋ ਗਿਆ ਪੈਸੇ ਦੇਣ ਦਾ ਨਾਂ ਨਹੀਂ ਲੈਂਦਾ, ਉਲਟਾ ਤੂੰ ਤਾਂ ਦਾਰੂ ਪੀਂਦਾ ਫਿਰਦਾ ਯਾਰ।
ਉਹ ਯਾਰ ਪੈਸੇ ਤਾਂ ਤੇਰੇ ਮੈਂ ਦੇਣੇ ਆ, ਮੇਰਾ ਸਾਲਾ ਆਇਆ ਵਾ।
ਤੇ ਫਿਰ ਮੈਂ ਕੀ ਕਰਾਂ?
ਉਹ ਮੈਂ ਕਿਹਾ ਯਾਰ ਜਿਹੜੇ ਆਪਰੇਸ਼ਨ ਤੇ ਮੈਂ ਆਪਦੇ ਸਹੁਰੇ ਤੇ ਪੈਸੇ ਲਏ ਆ, ਮੇਰੇ ਉਹ ਮੋੜਨ ਆਇਆ, ਉਹਨੇ ਪੈਸੇ ਕੀ ਮੋੜਨੇ ਆ? ਉਹ ਤਾਂ ਜਵਾਕਾਂ ਵਾਸਤੇ ਫਰੂਟ ਵੀ ਨਹੀਂ ਲੈ ਕੇ ਆਇਆਗਾ। ਉਧਰੋਂ ਮੇਰੇ ਘਰਾਂ ਵਾਲੀ ਜਿੱਦ ਪਈ ਬਾਈ, ਉਹ ਆਂਦੀ ਉੱਥੇ ਜਾ ਕੇ ਆਪ ਤਾਂ ਤੂੰ ਮੂਤ ਪੀਣਾ ਤੇ ਮੇਰੇ ਭਰਾ ਨੂੰ ਵੀ ਪਿਆ। ਮੇਰੇ ਦਿਮਾਗ 'ਚ ਗੱਲ ਆ ਗਈ, ਮੈਂ ਕਿਹਾ ਹੁਣ ਸੂਫੀ ਬੰਦਾ ਰਿਸ਼ਤੇਦਾਰ ਤੋਂ ਕਿਵੇਂ ਪੈਸੇ ਮੰਗ ਸਕਦਾ ਹੈ? ਤਿੰਨ ਹਜ਼ਾਰ ਰੁਪਏ ਗਾਪ ਲਊ, ਤਿੰਨ ਹਜ਼ਾਰ ਉਹਨੂੰ ਲਵਾਂ। ਜਦੋਂ ਐ ਹੋ ਗਏ ਪੀਤੀ ਵਾਲੇ ਦਾ ਤੈਨੂੰ ਪਤਾ ਮਨ ਕਰੜਾ ਹੋ ਜਾਂਦਾ, ਉਦੋਂ ਪੈਸੇ ਮੰਗੂ, ਆਪਦੇ ਹੱਥ ਨੂੰ ਪੈਸੇ ਲੈ ਲਈਏ।
ਬਸ ਕਰ ਦੇ ਤੇਰੇ ਇੱਕ ਦੋ ਦਿਨਾਂ ਚ ਹੱਲ।
ਬਸ ਕੱਲ ਹੱਥ ਨੂੰ ਤੇਰੇ ਪੈਸੇ ਮਿਲ ਜਾਣ।
ਉਹ ਦੋ ਮਹੀਨੇ ਹੋ ਗਏ ਧੀਰੇ ਯਾਰ, ਤੇਰੀ ਤਾਂ ਜਮਾਂ ਹੀ ਸ਼ਰਮ ਲਾਈ ਆ। ਪੈਸੇ ਦੇਣ ਤੇ ਤੂੰ ਤਾਂ ਨਾ ਹੀ ਨਹੀਂ ਲੈਂਦਾ। ਲੈ ਉੱਤੋਂ ਟੌਰ ਨਾ ਬੈਠਾ ਦਾਰੂ ਪੀ ਜਾਂਦਾ ਤੂੰ ਤਾਂ।
ਮੈਂ ਕਿਹੜਾ ਬਈ ਯਾਰ ਖੁਸ਼ੀ ਚ ਪੀਣਾ, ਮੇਰੇ ਤੇ ਤਾਂ ਦੁੱਖਾਂ ਦਾ ਬਾਈ ਪਹਾੜ ਹੀ ਡਿੱਗ ਪਿਆ। ਮੇਰੇ ਕੋਲੇ ਚੰਗੇ ਭਲੇ ਬਈ ਪਰਸੋਂ ਪੈਸੇ ਆ ਗਏ ਸੀ, ਮੈਂ ਕਿਹਾ ਵੀ ਤੇਰੇ ਨਾ ਮੈਂ ਕੱਲ ਨੂੰ ਪੈਸੇ ਦੇ ਕੇ ਜਾਊਂਗਾ।
ਤੇ ਫਿਰ ਦਿੱਤੇ ਨਹੀਂ?
ਉਹ ਗੱਲ ਤਾਂ ਸੁਣ ਲੈ ਯਾਰ, ਕੱਲ ਮੈਂ ਤੇਰੇ ਚੰਗੇ ਭਲੇ ਪੈਸੇ ਦੇਣ ਆਉਣੇ ਸੀ, ਜਦੋਂ ਤੁਰਨ ਲੱਗਿਆ ਮੁੰਡਾ ਡਿੱਗ ਪਿਆ ਬਈ ਮੇਰਾ, ਉਲਟੀਆਂ ਲੱਗ ਗਈਆਂ, ਲੈਟਰੀਨਾਂ ਲੱਗ ਗਈਆਂ ਬਾਈ, ਇਹਦਾ ਤਾਂ ਪਾਣੀ ਮੁੱਕ ਗਿਆ ਤੇ ਹੁਣ ਉਹ ਤਾਂ ਪਿਆ ਉਹਦੀ ਟੈਨਸ਼ਨ ਜੀ ਪੀ ਜਾਂਦਾ ਬਾਈ।
ਹੂੰ ਫਿਰ ਤਾਂ ਮਾੜਾ ਹੀ ਬਹੁਤ ਹੋਇਆ ਯਾਰ।
ਪਾਪਾ, ਤੂੰ ਦਾਰੂ ਪੀਣੋਂ ਹਟਣਾ ਕਿ ਨਹੀਂ? ਮੰਮੀ ਨੇ ਕਿਹਾ ਨਾਨਾ ਆਉਂਦਾ ਟੰਬਾ ਲੈ ਕੇ, ਉਹ ਹਟਾਊ ਫਿਰ ਤੈਨੂੰ।
ਓਏ ਚੱਲ ਤੂੰ ਘਰੇ ਜਾ ਓਏ।
ਉਹ ਪੁੱਤ, ਤੇਰਾ ਨਾਨਾ ਤਾਂ ਯਾਰ ਬਿਮਾਰ ਨਹੀਂ ਸੀਗਾ? ਉਹ ਇਹ ਆਂਦਾ ਸੀ ਤੇ ਸਟੰਟ ਸਟੁੰਟ ਜੇ ਪਏ ਆ।
ਚਾਚਾ, ਨਾਨੇ ਨੂੰ ਕੀ ਹੋਇਆ? ਉਹ ਤਾਂ ਘੋੜੇ ਵਰਗਾ ਫਿਰਦਾ। ਚਾਚਾ, ਤੂੰ ਕਿਵੇਂ ਆਇਆ?
ਉਹ ਮੈਂ ਤਾਂ ਇਹ ਤੋਂ ਪੈਸੇ ਲੈਣੇ ਆ ਤਾਂ ਆਇਆ।
ਚਾਚਾ, ਤੇਰੇ ਵਰਗੇ ਤਾਂ ਪੈਸੇ ਲੈਣ ਵਾਲੇ ਬਹੁਤ ਆਉਂਦੇ ਆ, ਨਾ ਪੈਸੇ ਦੇਣ ਦੇ ਚੱਕਰ 'ਚ ਨਾ ਇਹਨੇ ਸਾਰੇ ਰਿਸ਼ਤੇਦਾਰ ਮਾਰਤੇ।
ਉਹ ਚੱਲ ਰਿਸ਼ਤੇਦਾਰ ਤਾਂ ਮਾਰਨ ਵਾਲੇ ਮਾਰਤੇ, ਇਹ ਤਾਂ ਤੈਨੂੰ ਵੀ ਕਹੀ ਜਾਂਦੇ ਆ ਕਿ ਇਹ ਬਿਮਾਰ ਆ ਕਿ ਉਹਦੀ ਟੈਨਸ਼ਨ 'ਚ ਮੈਂ ਤਾਂ ਦਾਰੂ ਪੀਣਾ।
ਮੇਰੀ ਟੈਨਸ਼ਨ 'ਚ ਨਾ ਦਾਰੂ ਪੀਂਦਾ ਏ, ਜੂਏ 'ਚ ਸਾਰੇ ਪੈਸੇ ਹਾਰ ਗਿਆ, ਉਹਦੀ ਟੈਨਸ਼ਨ 'ਚ ਪੀਂਦਾ।
ਓਏ ਆਹ ਹੱਥ ਬੰਨੇ ਭਰਾਵਾ ਤੇਰੇ ਮੂਹਰੇ, ਪੈਸੇ ਦੇਣੇ ਮੇਰੇ ਦੇ, ਨਹੀਂ ਦੇਣੇ ਨਾ ਦੇ। ਰਿਸ਼ਤੇਦਾਰ ਤਾਂ ਤੂੰ ਜਿਹੜੇ ਮਾਰੇ ਮਾਰੇ ਹੀ ਆ ਗੱਲਾਂ 'ਚ, ਓਏ ਆ ਜਵਾਕ ਨੂੰ ਤਾਂ ਬਖਸ਼ ਦੇ।